ਲੈ ਵੀ ਮਿੱਤਰ ਪਿਆਰਿਓ, ਆਹ ਅਸੀਂ ਅੰਜੀਰ ਲਾਈ ਆ, ਆਹ ਦੇਖਦੇ ਤੁਸੀਂ? ਆਹ ਦੇ, ਸਮਝ ਇੱਧਰ ਆਹ ਦੇ, ਕਿਆ ਬਾਤ ਆ। ਉੱਪਰ ਵੀ ਦੇਖੋ, ਉਧਰ ਉਧਰ ਦੇਖੋ ਤੇ ਆਹ ਇੱਧਰ, ਆਹ ਟਾਹਣੀ ਬਾਹਰ ਹੀ ਆ ਗਈ। ਆਹ ਦੇਖੋ, ਆਏ ਹਾਏ ਹਾਏ ਹਾਏ, ਵਾਹ ਬਈ ਵਾਹ। ਇਹ ਸਾਡੇ ਘਰ ਦਾ ਫਰੂਟ ਆ ਮਿੱਤਰ ਪਿਆਰਿਓ। ਆਹ ਦੇ, ਆਹ ਦੇ, ਇਹ ਆਹ ਦੇਖੋ, ਆਹ ਦੇ, ਆਏ ਹਾਏ, ਅੰਜੀਰ ਨਾਲ ਬੂਟਾ ਲੱਦਿਆ ਪਿਆ ਓਏ। ਐਤਕੀਂ ਮੰਡੀ ਲੈ ਕੇ ਜਾਵਾਂਗੇ, ਐਤਕੀਂ ਮੰਡੀ ਲੈ ਜਾਣੇ ਆ। ਅੰਜੀਰੋ ਅੰਜੀਰ ਕਰ ਦੇਣੀ ਅੰਜੀਰ। ਮੈਂ ਤੁਹਾਨੂੰ ਦਿਖਾਉਣਾ। ਉਹ ਲੈ ਆ ਗਿਆ ਸਾਡਾ ਬੌਲਦ ਵੀ ਆ ਗਿਆ। ਆਹ ਦੇਖੋ, ਨਿੱਕੇ ਨਿੱਕੇ ਆ ਜੇ। ਤੇ ਅਸੀਂ ਆਹ ਦੇ ਇੱਥੇ, ਤੁਹਾਨੂੰ ਇੱਥੇ ਮਾਰੀ, ਆਹ ਦੇਖੋ। ਓਏ ਹੋਏ ਹੋਏ, ਉਹ ਤਾਂ ਪੱਕਾ ਲਾ ਲਵਾਂ। ਉਹ ਜਿਹੜਾ ਨਹੀਂ, ਕੱਲ੍ਹ ਲਾਵਾਂਗੇ। ਆਏ ਖੜ੍ਹ ਜਾ, ਮੈਂ ਲਾਹ ਕੇ ਦੇ ਹੈਂ?
ਨਾ, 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 ਨਾ।
ਤੇ ਰਹਿਣ ਦੇ, ਕੱਲ੍ਹ ਲਾਵਾਂਗੇ। ਲਾ ਲਾ ਬਈ ਵੀਰਿਓ, ਮਿੱਤਰ ਪਿਆਰਿਓ। ਸੁੱਖੂ, ਦਿਖਾ ਓਏ। ਆ ਮੇਰੀ
Hello, my dear friends, good morning. ਆਹ ਦੇਖੋ ਜੀ।
ਹਾਂ ਸੁੱਖੂ। ਓਏ ਹੋਏ ਹੋਏ, ਆਹ ਦੇਖਿਓ ਵੀਰਿਓ, ਮਿੱਤਰ ਪਿਆਰਿਓ, ਆਹ ਘਰ ਦਾ ਫਰੂਟ ਆ ਯਾਰ। ਉੱਪਰ ਕੋਨਾ ਮੜਿਆ। ਹਾਂ, ਸੁੱਖੂ ਦਾ, ਆਹ ਸੁੱਖੂ ਦਾ। ਆਹ ਦੇਖੋ ਅੰਜੀਰ ਬਿਲਕੁਲ ਜਮਾ ਜਮਾ ਪੱਕੀ ਪਈ ਐ ਅੰਜੀਰ। ਅੰਜੀਰੋ ਅੰਜੀਰ ਹੋਇਆ ਪਿਆ। ਆਹ ਦੇਖੋ, ਸਾਡੇ ਕੋਲ ਹੈਗੀ ਆ ਅੰਜੀਰ, ਹੁਣ ਅਸੀਂ ਹੋ ਗਏ ਅਮੀਰ।
ਆ ਬੱਲੇ, ਬੱਲੇ, ਬੱਲੇ।
ਉਹ ਤੂੰ ਚੁੱਪ ਕਰ।
ਆਹ ਵਾਲੀ ਮੇਰੀ ਆ।
ਹਾਂ, ਆਹ ਜਿਹੜੀ ਜ਼ਿਆਦਾ ਪੱਕੀ ਉਹ ਤੇਰੀ ਹੈ ਸੁੱਖੂ, ਠੀਕ ਆ? ਵੀਰਿਓ, ਲਾਇਆ ਕਰੋ ਏਦਾਂ, ਤੁਸੀਂ ਵੀ ਘਰ ਦਾ ਫਰੂਟ ਲਾਇਆ ਕਰੋ, ਠੀਕ ਹੈ ਨਾ? ਘੰਟੀ ਕੰਮ ਹੋ ਜੂ ਘੰਟੀ। ਤੂੰ ਮੋਢਾ ਤੁੜਾ ਲੈਣਾ ਪੁੱਕੇ, ਸਾਡਾ ਕੈਮਰਾਮੈਨ ਵਿਚਾਰਾ। ਹੈਂ, ਕਿਆ ਬਾਤ ਹੈ, ਵੈਰੀ ਗੁੱਡ। ਤੁਸੀਂ ਵੀ ਖਾਇਆ ਕਰੋ, ਨਜ਼ਾਰੇ ਲਿਆ ਕਰੋ। ਅੰਜੀਰ ਬਾ ਕਮਾਲ ਯਾਰ, ਇਹ ਫਰੂਟ ਘਰ ਦਾ ਆਰਗੈਨਿਕ ਫਰੂਟ ਯਾਰ, ਮਜ਼ਾ ਆ ਗਿਆ ਯਾਰ, ਕਿਆ ਬਾਤ ਹੈ। ਆ ਤੁਸੀਂ ਵੀ ਲਾਓ ਤੇ ਨਜ਼ਾਰੇ ਲਓ, ਕਿਆ ਬਾਤ ਹੈ। ਸੁੱਖੂ ਨੂੰ ਅੱਜ ਸਵੇਰੇ ਸਵੇਰੇ ਹਾਂ, ਆ ਲੈ, ਇਹ ਆ ਦੇਖੋ, ਖੜ੍ਹ ਜਾ, ਆ ਤੈਨੂੰ ਦਿਖਾਉਣਾ, ਆ ਲੈ।
ਦੇਖ ਤਾਂ ਪੱਕਿਆ ਵਿੱਚੋਂ।
ਓ ਮਾਈ ਗੌਡ, ਵਾਹ, ਕਿਆ ਬਾਤ ਹੈ ਸੁੱਖੂ, ਓਏ, ਓ ਵਾਹ। ਸੁੱਖੂ, ਦੰਦੀ ਮਾਰ ਕੇ ਦੇਖੋ। ਘੰਟੀ ਹੋ ਬਾਈ। ਚਲੋ ਠੀਕ ਆ, ਗੁੱਡ ਮਾਰਨਿੰਗ ਹੋ ਗਈ ਆ, ਜਿਉਂਦੇ ਵੱਸਦੇ ਰਹੋ, ਤੁਸੀਂ ਵੀ ਘਰ ਫਰੂਟ ਲਾਓ ਤੇ ਨਜ਼ਾਰੇ ਲਓ। ਓਕੇ ਵੀਰੇ।